ਵਿਭਾਗ ਨੂੰ ਕਰੋੜਾਂ ਦਾ ਘਾਟਾ ਪਿਆ ਤੇ ਪੰਜਾਬ ਸਰਕਾਰ ਨੂੰ ਲਗਾਤਾਰ ਇਸ ਦਿੱਤੇ ਹੋਏ ਸਹੂਲਤ ਦੇ ਉੱਪਰ ਨੁਕਸਾਨ ਝੱਲਣਾ ਪੈ ਰਿਹਾ, ਕੀ ਕਹਿਣਾ ਸਰ?
ਵੇਖੋ, ਇਹ ਤਾਂ ਜਿਹੜਾ ਅਹ, ਜਿਹੜੀਆਂ ਸਬਸਿਡੀਆਂ ਅਸਲ 'ਚ ਜਦੋਂ ਤੋਂ ਚੱਲਦੀਆਂ ਨੇ ਪਈਆਂ ਸਬਸਿਡੀਆਂ, ਇਹ ਉਦੋਂ ਤੋਂ ਲੈ ਕੇ ਜਿਹੜਾ ਬਿਜਲੀ ਬੋਰਡ ਆ ਇਹ ਬਹੁਤ ਵੱਡੇ ਘਾਟੇ 'ਚ ਜਾਂਦਾ ਪਿਆ। ਤੇ ਇਹ ਵੋਟਾਂ ਦੀ ਹੋੜ ਆ, ਵੋਟਾਂ ਦੀ ਹੋੜ ਕਰਕੇ ਹਰ ਇੱਕ ਬੰਦਾ ਸੋਚਦਾ ਵੀ ਆਪਾਂ ਵੋਟਾਂ ਲੈ ਲਓ, ਖਸਮਾਂ ਦਾ ਸਿਰ ਖਾਏ ਸਟੇਟ ਜਾਂ ਬਿਜਲੀ ਬੋਰਡ ਜੋ ਮਰਜ਼ੀ ਹੋਵੇ। ਇਹਦੇ ਵਿੱਚ ਸਰਕਾਰਾਂ ਨੂੰ ਹਮੇਸ਼ਾ ਸੋਚ ਕੇ ਹੀ ਇਹੋ ਜਿਹੇ ਕਦਮ ਨੇ ਜਿਹੜੇ ਉਹ ਚੁੱਕਣੇ ਚਾਹੀਦੇ ਆ। ਸਾਨੂੰ ਤਾਂ ਸਹੂਲਤ ਮਿਲੀ ਹੈ, ਸਾਨੂੰ ਤਾਂ ਫਾਇਦਾ ਹੈ, ਅਸੀਂ ਤਾਂ ਕਹਾਂਗੇ ਵੀ ਬਹੁਤ ਵਧੀਆ, ਪਰ ਅਗਾਂਹ ਬੋਰਡ ਦੇ ਪੱਲੇ ਕੱਖ ਨਹੀਂ ਹੈਗਾ। ਜਦੋਂ ਤੁਸੀਂ ਕੋਈ ਕੰਮ ਕਰਾਉਣ ਚੱਲੇ ਜਾਓ ਤੇ ਜਾ ਕੇ ਪ- ਵੇਖ ਲਓ ਹਾਲਾਤ ਇੰਨੇ ਮਾੜੇ ਆ ਬੋਰਡ ਦੇ, ਨਾ ਉਹਨਾਂ ਕੋਲ ਕੋਈ ਬੰਦਾ ਹੈ, ਸਟਾਫ ਦੀ ਏਡੀ ਵੱਡੀ ਕਮੀ ਹੈ, ਫਿਊਜ਼ ਲਾਉਣ ਵਾਲਾ ਵੀ ਹੈ ਨਹੀਂ ਗਾ। ਇਹ ਹਾਲਾਤ ਨੇ, ਸਰਕਾਰਾਂ ਨੂੰ ਵੇਖ ਕੇ ਹੀ ਕੋਈ ਨਾ ਕੋਈ ਕਦਮ ਇਹੋ ਜਿਹਾ ਜਿਹੜਾ ਉਹ ਸਬਸਿਡੀਆਂ ਵਾਲਾ ਚੁੱਕਣਾ ਚਾਹੀਦਾ। ਹੁਣ ਦੂਜੇ ਬੰਨੇ ਇੱਕ ਵਾਰ ਅ, ਸ- ਜਦੋਂ ਸਤਾਨਵੇਂ ਚ ਸਰਕਾਰ, ਪਚਾਸੀ ਸਰਕਾਰ ਬਣੀ ਹੈ ਬਰਨਾਲਾ ਸਾਹਿਬ ਦੀ, ਉਸ ਟਾਈਮ ਉਹਨਾਂ ਨੇ ਦੋ ਰੁਪਈਏ ਇਹ ਯੂਨਿਟ ਹੈ ਜਿਹੜਾ ਉਹ ਘੱਟ ਕੀਤਾ ਹੈ ਮੋਟਰਾਂ ਦਾ, ਪਾਵਰ ਸੀ, ਪਾਵਰ ਦੋ ਰੁਪਈਏ ਘੱਟ ਕਰ ਦਿੱਤੀ ਮੋਟਰਾਂ ਦੀ, ਤੇ ਲੋਕ ਬੜੇ ਖੁਸ਼ ਹੋਏ ਸਨ ਵੀ ਮਹਿਕਮੇ ਨੂੰ ਵੀ ਪੈਸਾ ਜਾ ਰਿਹਾ ਹੈ ਤੇ ਸਾਰਾ ਕੁਝ ਠੀਕ ਚੱਲੀ ਜਾਂਦਾ ਹਨਾ। ਹੁਣ ਇੱਕ ਘਰ ਆ, ਇੱਕ ਘਰ ਦੇ ਵਿੱਚ ਆਮਦਨ ਆਵੇ ਨਾ ਕਿਤੋਂ ਤੇ ਉਹਦੇ ਵਿੱਚੋਂ ਤੁਸੀਂ ਜੋ ਹੈਗਾ ਉਹ ਲਾਈ ਜਾਓਗੇ ਤਾਂ ਇੱਕ ਨਾ ਇੱਕ ਦਿਨ ਉਹ ਭਾਂਡਾ ਮੂਧਾ ਵੱਜਣਾ। ਇਹ ਹਾਲਾਤ ਬਣ ਗਏ ਬਿਜਲੀ ਬੋਰਡ ਦੇ। ਇਸ ਕਰਕੇ ਹੁਣ ਉਹਦੇ ਚੋਂ ਨਿਕਲੀ ਤਾਂ ਜਾਂਦਾ, ਫ੍ਰੀ ਦੇਈ ਜਾ ਰਹੇ ਆਪਾਂ ਸਾਰਾ ਕੁਝ, ਮੋਟਰਾਂ ਵਾਲਾ ਵੀ ਫ੍ਰੀ ਹੈ, ਘਰਾਂ ਵਾਲੀ ਵੀ ਫ੍ਰੀ ਹੈ, ਛੇ ਸੌ ਯੂਨਿਟ ਫ੍ਰੀ ਹੈ, ਸਾਰਾ ਕੁਝ ਚੱਲ ਰਿਹਾ ਤੇ ਆ ਕਿਧਰੋਂ ਰਿਹਾ ਕੁਝ ਨਹੀਂ। ਬੋਰਡ ਨੂੰ ਤਨਖਾਹਾਂ ਵੀ ਚਾਹੀਦੀਆਂ ਨੇ, ਬੋਰਡ ਨੇ ਕੰਮ ਵੀ ਕਰਨੇ ਨੇ, ਬੋਰਡ ਨੇ ਸਾਮਾਨ ਵੀ ਮੰਗਾਉਣਾ, ਤਿਆਰ ਵੀ ਕਰਾਉਣਾ ਹਨਾ। ਇਸ ਕਰਕੇ ਇਹ ਹਾਲਾਤ ਬਹੁਤ ਗੜਬੜ ਹੋ ਗਏ। ਇਹ ਸਾਰੀਆਂ ਪਾਰਟੀਆਂ ਨੂੰ ਬਹਿਣਾ ਪਊਗਾ, ਬਹਿ ਕੇ ਸਿਰ ਜੋੜ ਕੇ ਇਹਦੇ ਉੱਤੇ ਇਹ ਚਰਚਾ ਕਰਨੀ ਪਊਗੀ ਇਸ ਵਿਸ਼ੇ ਦੇ ਉੱਤੇ, ਤਾਂ ਜਾ ਕੇ ਇਹ ਸੰਕਟ ਦੂਰ ਹੋਣਾ ਹੈ, ਨਹੀਂ ਤੇ ਇਹ ਪੈਰੋਂ ਪੈਰ ਵਧੇਗਾ। ਹਰ ਇੱਕ ਪਾਰਟੀ ਜਿਹਨੇ ਐਤਕਾਂ ਕੋਈ ਘੱਟ ਥੋੜਾ ਜਿਹਾ ਕੀਤਾ, ਪਹਿਲਾਂ ਦੋ ਸੌ ਯੂਨਿਟ ਸੀਗਾ ਚੱਲਦਾ, ਦੋ ਸੌ ਤੋਂ ਇਹਨਾਂ ਨੇ ਤਿੰਨ ਸੌ ਕਰਤਾ, ਹੁਣ ਤਿੰਨ ਸੌ ਅਗਲੀ ਜਿਹੜੀ ਆਵੇਗੀ ਉਹ ਚਾਰ ਸੌ ਕਰ ਦੂਗੀ, ਪਰ ਬੋਰਡ ਕਿਵੇਂ ਚੱਲੇਗਾ? ਇਹ ਇੱਕ ਵੇਖਣ ਵਾਲੀ ਗੱਲ ਹੈ ਵੀ ਬੋਰਡ ਨੂੰ ਚਲਾਏਗਾ ਕੌਣ ਤੇ ਉਹਦੇ ਵਾਸਤੇ ਪੈਸਾ ਕਿੱਥੋਂ ਆਉਣਾ ਹੈ। ਇਹ ਚੱਕਰ ਆ, ਇਹ ਸਾਰਾ ਸੋਚਣ ਵਾਲੀ ਗੱਲ ਆ। ਬਾਕੀ ਬਹੁਤ ਹਾਲਾਤ ਖਰਾਬ ਨੇ ਪੰਜਾਬ ਦੇ ਅੰਦਰ, ਬਾਰਿਸ਼ਾਂ ਹੋ ਨਹੀਂ ਰਹੀਆਂ, ਰੁੱਖ ਅਸੀਂ ਕਿਤੇ ਛੱਡਿਆ ਕੋਈ ਨਹੀਂ, ਸਰਕਾਰਾਂ ਇੱਧਰ ਧਿਆਨ ਨਹੀਂ ਦਿੰਦੀਆਂ। ਅਸੀਂ ਤੁਹਾਡੇ ਚੈਨਲ ਦੇ ਜ਼ਰੀਏ ਇੱਕ ਬੇਨਤੀ ਕਰਦੇ ਹਾਂ ਕਿ ਅਸੀਂ ਭਾਰਤੀ ਕਿਸਾਨ ਯੂਨੀਅਨ ਸ਼ਾਦੀਪੁਰ ਵੱਲੋਂ ਹਰ ਸਾਲ ਕੋਸ਼ਿਸ਼ ਕਰੀਦੀ ਹੈ ਬੂਟੇ ਲਾਉਣ ਦੀ, ਹੁਣ ਵੀ ਅਸੀਂ ਇੱਕ ਮੁਹਿੰਮ ਹੈ ਜਿਹੜੀ ਉਹ ਚਲਾ ਰਹੇ ਹਾਂ। ਤੁਹਾਡੇ ਚੈਨਲ ਦੇ ਜ਼ਰੀਏ ਵੀ ਬੇਨਤੀ ਕਰਦੇ ਹਾਂ ਵੀ ਪੰਜ ਤੋਂ ਲੈ ਕੇ ਦਸ ਬੂਟੇ ਹਰ ਇਨਸਾਨ ਉਹ ਲਾਵੇ ਵੀ ਤੇ ਉਹਨੂੰ ਸੰਭਾਲੇ ਵੀ।
ਲਾਵੇ ਵੀ ਤੇ ਸੰਭਾਲੇ ਵੀ। ਇਹ ਸਾਰਿਆਂ ਨੂੰ ਅਪੀਲ ਆ, ਜੇ ਆਪਾਂ ਵੱਧ ਤੋਂ ਵੱਧ ਰੁੱਖ ਲਾਵਾਂਗੇ ਤੇ ਤਾਂ ਹੀ ਆਪਾਂ ਬਚਾਂਗੇ, ਨਹੀਂ ਤੇ ਜਿੱਧਰ ਨੂੰ ਨਿਗਾਹ ਮਾਰ ਲਓ ਦੂਰ ਤੱਕ ਰੁੱਖ ਹੀ ਨਹੀਂ ਦਿਖਦਾ। ਨਹੀਂ ਤਾਂ ਲੋਕ ਮੋਟਰਾਂ ਤੇ ਬਹਿੰਦੇ ਹੁੰਦੇ ਸੀ, ਮੋਟਰਾਂ ਤੇ ਰੁੱਖ ਹੁੰਦੇ, ਆਈਡੀਆ ਸੰਘਣੀਆਂ ਛਾਵਾਂ ਹੋਣੀਆਂ, ਤੇ ਹੁਣ ਕਿਤੇ ਕੋਈ ਲੱਭਦਾ ਹੀ ਨਹੀਂ ਕੁਝ ਵੀ, ਰੁੱਖ ਕਿਤੇ ਹੈ ਹੀ ਨਹੀਂਗਾ। ਉਹਦੇ ਉਹ ਵੀ ਕਾਰਨ ਬਣ ਗਿਆ, ਆਪਣਾ ਬਾਰਿਸ਼ਾਂ ਘਟ ਗਈਆਂ, ਜੰਗਲ ਹੀ ਘਟ ਗਏ, ਬਾਰਿਸ਼ਾਂ ਘਟਣੀਆਂ ਘਟਣੀਆਂ ਸੀ। ਤੇ ਧਰਤੀ ਹੇਠਲਾ ਪਾਣੀ ਜਿਹੜਾ ਇੱਕ ਫ੍ਰੀ ਫੰਡ ਦੇ ਨਾਲ ਇਹ ਵੀ ਚੱਕਰ ਹੋ ਗਿਆ। ਹੁਣ ਮੈਂ ਤਾਂ ਕੱਲ ਵੀ ਇੱਕ ਜਗ੍ਹਾ ਬੋਲ ਕੇ ਆਇਆ ਸੀਗਾ ਵੀ ਯਾਰ ਅਸੀਂ ਇੱਕ ਮਨ ਆਪਣੇ ਦੇ ਅੰਦਰ ਇੱਕ ਵਹਿਮ ਪਾ ਲਿਆ ਵੀ ਪੈਲੀ ਖਾਲੀ ਹੈ, ਲਾਈਟ ਆ ਗਈ, ਬਿਜਲੀ ਫ੍ਰੀ ਹੈ, ਉਹਦੇ ਛੱਡ ਦਿਓ ਖੇਤ ਦੇ ਵਿੱਚ ਖਾਲੀ ਪੈਲੀ ਠੰਡੀ ਹੋ ਰਹੀ ਹੈ। ਤੇ ਸਾਨੂੰ ਇੱਕ ਵਹਿਮ ਆ, ਅਸੀਂ ਵਹਿਮ ਪਾ ਲਿਆ ਹੋਇਆ ਪੈਲੀ ਠੰਡੀ ਕਰਨ ਵਾਲਾ। ਪੈਲੀ ਬਿਲਕੁਲ ਨਹੀਂ ਠੰਡੀ ਆਉਂਦੀ। ਜਦੋਂ ਪੈਲੀ ਠੰਡੀ ਰੱਬ ਕਰਦਾ, ਪਾਣੀ ਚਾੜਦਾ ਚਾਰ ਚਾਰ ਫੁੱਟ, ਫਿਰ ਇਹ ਚੀਕਾਂ ਹੀ ਮਾਰਦੇ, ਠੰਡੀ ਕਿੱਧਰ ਜਾਂਦੀ ਹੈ? ਬਿਲਕੁਲ ਕੋਈ ਠੰਡੀ ਵਾਲੀ ਨਹੀਂ ਹੈ, ਵਹਿਮ ਆ। ਇਹ ਵੀ ਮੈਂ ਤੁਹਾਡੇ ਚੈਨਲ ਦੇ ਜ਼ਰੀਏ ਹੱਥ ਜੋੜ ਕੇ ਸਾਰਿਆਂ ਨੂੰ ਬੇਨਤੀ ਕਰਦੇ ਆ ਕਿ ਪਾਣੀ ਨੂੰ ਬਚਾ ਲਓ, ਆਉਣ ਵਾਲੀ ਪੀੜ੍ਹੀ ਵਾਸਤੇ ਪਾਣੀ ਹੈ ਨਹੀਂ ਬਿਲਕੁਲ ਵੀ। ਤੇ ਆਪਾਂ ਨੂੰ ਆ ਪੈਲੀਆਂ ਠੰਡੀਆਂ ਕਰਨ ਦੇ ਚੱਕਰ ਦੇ ਵਿੱਚ ਨਹੀਂ ਪੈਣਾ ਚਾਹੀਦਾ ਅਤੇ ਝੋਨਾ ਵੀ ਲਾਉਣ ਵਾਸਤੇ ਆਪਾਂ ਨੂੰ ਥੋੜਾ ਘਣਾ ਅੱਜ ਰੁਕ ਜਾਣਾ ਚਾਹੀਦਾ। ਹਜੇ ਹੁਣੀ ਬੈਠੇ ਹੀ ਚਰਚਾ ਕਰ ਰਹੇ ਹਾਂ, ਸੰਧੂ ਸਾਹਿਬ ਤੇ ਮੈਂ ਬੈਠੇ ਗੱਲਾਂ ਕਰ ਰਹੇ ਵੀ ਐਡਵਾਂਸ ਹੀ ਅਜੇ ਨਹੀਂ ਲਾਉਣਾ ਚਾਹੀਦਾ, ਅੱਧਿਓਂ ਜ਼ਿਆਦਾ ਤੂੰ ਸੜ ਜਾਂਦਾ। ਇੱਕ ਗੱਲ। ਦੂਜੀ ਗੱਲ ਹੈ, ਜਦੋਂ ਪਿਛਲੇ ਸਾਲ ਪਾਣੀ ਆਏ ਸਨ, ਜਦੋਂ ਪਾਣੀ ਆਇਆ ਸੀ ਚਾਰੇ ਝੋਨੇ ਖਰਾਬ ਹੋ ਗਏ, ਲੋਕਾਂ ਨੇ ਪੌਦਾ ਬੀਜ ਕੇ ਵੀ ਦੁਬਾਰੇ ਲਾਏ ਸਨ ਤੇ ਉਹ ਵੀ ਓਨਾ ਹੀ ਝਾੜ ਦੇਗਾ। ਫਿਰ ਆਪਾਂ ਕਿਉਂ ਨਹੀਂ ਸਮਝਦੇ? ਇਦੋਂ ਪਹਿਲਾਂ ਕਿਹੜਾ ਬਾਨਵੇਂ ਤਰਾਨਵੇਂ ਜਦੋਂ ਆਏ ਸੀ, ਤਰਾਨਵੇਂ ਹੜ੍ਹ, ਉਦੋਂ ਵੀ ਟੋਟਲ ਮਾਰੇ ਗਏ ਝੋਨੇ, ਉਦੋਂ ਵੀ ਸੱਜੋਂ ਖੱਬਿਓਂ ਲਾ ਕੇ ਲੋਕਾਂ ਨੇ ਪਨੀਰੀਆਂ ਲਿਆ ਕੇ ਲਾਈਆਂ ਤੇ ਉਦੋਂ ਵੀ ਝਾੜ ਪੂਰਾ ਦੇ ਗਿਆ ਹਨ। ਠੀਕ ਹੈ, ਬਾਅਦ ਐਡਵਾਂਸ ਕੋਈ ਝਾੜ ਜ਼ਿਆਦਾ ਨਹੀਂ ਦਿੰਦਾ। ਜਦੋਂ ਬਾਰਿਸ਼ਾਂ ਮਾੜੀਆਂ ਸ਼ੁਰੂ ਹੋ ਜਾਣ ਉਦੋਂ ਮੇਰੇ ਖਿਆਲ ਦੇ ਮੁਤਾਬਕ ਸ਼ਾਇਦ ਝਾੜ ਜਿਹੜਾ ਉਹ ਵੱਧਦਾ ਹੈ ਹੋਣ ਵਾਲੇ ਲੱਗੇ ਨਾਲੋਂ। ਇਸ ਕਰਕੇ ਸਾਨੂੰ ਸਾਰੇ ਪਾਸੇ ਹਲੇ ਧਿਆਨ ਦੇਣਾ ਚਾਹੀਦਾ। ਝਾੜ ਭਾਵੇਂ ਚਲੋ ਮੰਨ ਲੈਂਦੇ ਆਪਾਂ ਘੱਟ ਵੀ ਜਾਂਦਾ ਥੋੜਾ ਬਹੁਤਾ, ਪਰ ਜਿਹੜਾ ਪਾਣੀ ਹੈ ਬੜਾ ਕੀਮਤੀ ਹੈ, ਬੇਮੁੱਲਾ ਕੀਮਤੀ ਪਾਣੀ ਜਿਹੜਾ ਜਿਹੜਾ ਸਾਨੂੰ ਮਿਲਣਾ ਹੀ ਨਹੀਂ। ਆਉਣ ਵਾਲੇ ਸਮੇਂ 'ਚ ਵੱਡਾ ਸੰਕਟ ਪੈਦਾ ਹੋਣ ਵਾਲਾ, ਉਹਨੂੰ ਤਾਂ ਸਾਨੂੰ ਸਾਂਭ ਕੇ ਰੱਖਣ ਵਾਸਤੇ ਕੁਛ ਨਾ ਕੁਛ ਕਰਨਾ ਬੜਾ ਜ਼ਰੂਰੀ।
ਝੋਨੇ ਦੀ ਫਸਲ ਦਾ ਕੀ ਬਦਲ ਹੋਣਾ ਚਾਹੀਦਾ? ਕਿਸਾਨ ਜਥੇਬੰਦੀਆਂ, ਕਿਸਾਨ ਜਿਹੜੇ ਹੈਗੇ ਝੋਨਾ ਛੱਡ ਕੇ ਕੀ ਬਦਲ ਕਰਨ?
ਨਹੀਂ, ਉਹ ਤਾਂ ਵੇਖੋ ਜਿੰਨਾ ਚਿਰ ਸਰਕਾਰਾਂ ਐਮ ਐਸ ਪੀ ਨਹੀਂ ਦਿੰਦੀਆਂ ਦੂਜੀਆਂ ਫਸਲਾਂ ਤੇ, ਓਨਾ ਚਿਰ ਕੋਈ ਬਦਲੇ ਦਾ ਹੈ ਹੀ ਨਹੀਂ। ਸਰਕਾਰ ਨੇ ਪਿੱਛੇ ਕਹਿਤਾ ਮੂੰਗੀ ਲਾਓ ਜੀ ਤੁਸੀਂ, ਮੂੰਗੀ ਲੋਕਾਂ ਨੇ ਲਾਤੀ, ਕਿਤੇ ਵਿਕੀ ਆ? ਬੁਰੀ ਹਾਲਤ ਹੋ ਗਈ। ਚਾਰ ਚਾਰ ਹਜ਼ਾਰ ਨੂੰ, ਪੈਂਤੀ ਪੈਂਤੀ ਸੌ ਨੂੰ ਮੂੰਗੀ ਜਿਹੜੀ ਲੋਕਾਂ ਨੇ ਸੁੱਟੀ ਹੈ, ਵਿਕੀ ਨਹੀਂ, ਉਹ ਸੁੱਟੀ ਹੈ। ਤੇ ਫਿਰ ਕਿਵੇਂ ਲੋਕ ਜ਼ਿਮੀਂਦਾਰ ਉਧਰ ਨੂੰ ਹੋਵੇਗਾ? ਜਿੰਨਾ ਚਿਰ ਗਰੰਟੀ ਕਾਨੂੰਨ ਨਹੀਂ ਬਣਦਾ ਐਮ ਐਸ ਪੀ ਦਾ, ਤੇ ਐਮ ਐਸ ਪੀ ਤੇ ਸਰਕਾਰਾਂ ਖਰੀਦਦੀਆਂ ਨਹੀਂ ਜਿਹੜੇ ਜਿਹੜੀ ਫਸਲ ਹੈ, ਜਾਂ ਇਹਨਾਂ ਨੂੰ ਕੋਈ ਗਰੁੱਪ ਬਣਾਏ ਜਾਣ ਵੀ ਇਸ ਏਰੀਏ ਦੇ ਵਿੱਚ ਆਹ ਫਸਲ ਹੁੰਦੀ ਹੈ, ਇਸ ਏਰੀਏ 'ਚ ਆਹ ਹੁੰਦੀ ਹੈ, ਇਸ 'ਚ ਆਹ ਹੁੰਦੀ ਹੈ, ਵੰਡ ਕੇ ਕੀਤਾ ਜਾਵੇ ਤੇ ਪਾਣੀ ਜਿਹੜਾ ਉਹ ਬਚ ਸਕਦਾ ਹਨਾ, ਤੇ ਤਾਂ ਹੀ ਲੋਕ ਬਦਲਾਅ ਵਾਲੇ ਬੰਨੇ ਵੀ ਆਉਣਗੇ। ਜਦੋਂ ਫਸਲਾਂ ਖਰੀਦਣੀਆਂ ਨੇ, ਇੱਕ ਵਾਰ ਦੀ ਗੱਲ ਹੈ, ਟਮਾਟਰ ਲੋਕਾਂ ਲਾ ਲਏ, ਟਮਾਟਰ ਸੜਕਾਂ ਤੇ ਗੇਰਨੇ ਪਏ, ਆਲੂ ਲਾ ਲੈਂਦੇ ਆ, ਆਲੂ ਸੜਕਾਂ ਤੇ ਗੇਰਨੇ ਪੈ ਗਏ, ਤੇ ਜੇਕਰ ਗੰਨਾ ਹੈ, ਗੰਨੇ ਦੇ ਬਕਾਏ ਅਜੇ ਤੱਕ ਰੁਲਦੇ ਫਿਰਦੇ ਆ। ਕਿਹੜੀ ਫਸਲ ਜ਼ਿਮੀਂਦਾਰ ਲਾਉਣ? ਕੇਵਲ ਤੇ ਕੇਵਲ ਇੱਕੋ ਫਸਲ ਹੈ ਜਿਹੜੀ ਝੋਨਾ ਤੇ ਕਣਕ, ਜਿਹੜਾ ਲੋਕਾਂ ਨੂੰ ਇਹ ਪਤਾ ਵੀ ਜਦੋਂ ਅਸੀਂ ਲਾਉਣੇ ਨਾਲ ਦੀ ਨਾਲ ਸਾਨੂੰ ਪੇਮੈਂਟ ਹੋ ਜਾਣੀ ਹੈ, ਤਾਂ ਕਰਕੇ ਲੋਕ ਇਹਦਾ ਖਹਿੜਾ ਜਿਹੜਾ ਨਹੀਂ ਛੱਡਦੇ। ਇਹਦੇ ਵਾਸਤੇ ਸਰਕਾਰ ਨੂੰ ਅੱਗੇ ਆਉਣਾ ਪਊਗਾ, ਸਰਕਾਰ ਨੂੰ ਪਹਿਲ ਕਰਨੀ ਕਰਨੀ ਪੈਣੀ।
ਸ਼ੰਭੂ ਬਾਰਡਰ ਤੇ ਜਿਹੜਾ ਲੋਕਾਂ ਵੱਲੋਂ ਇੱਕ ਮੰਗ ਪੱਤਰ ਦਿੱਤਾ ਗਿਆ ਕਿਸਾਨ ਜਥੇਬੰਦੀਆਂ ਨੂੰ, ਇਹਦੇ ਬਾਰੇ ਤੁਸੀਂ ਕੀ ਕਹਿਣਾ?
ਚੰਗੀ ਗੱਲ ਹੈ, ਲੋਕ ਬੜੇ ਦੁਖੀ ਨੇ, ਸਾਨੂੰ ਇਹਦੇ ਨਾਲ ਸੱਟ ਵੱਜੀ ਹੈ, ਸਾਨੂੰ ਜਥੇਬੰਦੀਆਂ ਨੂੰ ਵੀ ਸੱਟ ਇਸ ਮੋਰਚਾ ਲੱਗਣ ਦੇ ਨਾਲ ਵੱਜੀ ਆ। ਲੋਕ ਬੜੇ ਸਾਡੇ ਤੋਂ ਪਾਸੇ ਹੋਏ ਨੇ, ਲੋਕਾਂ ਨੇ ਸਾਡੇ ਤੇ ਇਲਜ਼ਾਮ ਲਾਏ ਆ ਬਹੁਤ ਵੱਡੇ। ਤੇ ਅਸੀਂ ਤਾਂ ਉਦੋਂ ਹੀ ਇਹ ਗੱਲ ਕਹਿਤੀ ਸੀ ਵੀ ਜਦੋਂ ਹੁਣ ਅੱਗੇ ਕੋਈ ਗੱਲ ਕਰਨ ਵਾਲਾ ਹੈ ਨਹੀਂ, ਸਰਕਾਰ ਹੈ ਨਹੀਂ ਗੀ ਕੋਈ, ਇਹ ਅੰਦੋਲਨ ਸਾਨੂੰ ਓਨਾ ਚਿਰ ਵਾਸਤੇ ਜਿਵੇਂ ਦਿੱਲੀ ਵਾਲਾ ਸਸਪੈਂਡ ਕੀਤਾ ਸੀ, ਇਹ ਵੀ ਭਾਵੇਂ ਸਸਪੈਂਡ ਹੀ ਕਰਕੇ ਆ ਜਾਂਦੇ, ਇਹ ਸਸਪੈਂਡ ਕਰ ਦੇਣਾ ਚਾਹੀਦਾ। ਤੇ ਜਦੋਂ ਹੁਣ ਨਵੀਂ ਸਰਕਾਰ ਬਣੀ ਹੈ, ਨਵੀਂ ਸਰਕਾਰ ਨਾਲ ਆਹ ਮੱਥਾ ਹੀ ਥੋੜਾ ਲਾਣਾ ਹੈ ਹੁਣ ਸਾਰਾ। ਨਵੀਂ ਭਾਵੇਂ ਉਹੀ ਆਈ ਹੈ, ਰਿਪੀਟ ਹੋਈ ਹੈ, ਪਰ ਨਵੀਂ ਸਰਕਾਰ ਨਾਲ ਇੱਕ ਬਾਤ ਗੱਲਬਾਤ ਰਾਹੀਂ ਚੱਲੂਗੀ ਗੱਲ। ਅਸੀਂ ਸਰਕਾਰ ਨੂੰ ਵੀ ਅਪੀਲ ਕਰਨੇ ਆ, ਤੁਹਾਡੇ ਚੈਨਲ ਦੇ ਜ਼ਰੀਏ ਵੀ ਕਰਨੇ ਆ ਵੀ ਜਿਹੜੇ ਕਿਸਾਨ ਬੈਠੇ ਨੇ ਉੱਥੇ, ਬਾਕੀ ਕਿਸਾਨ ਜਥੇਬੰਦੀਆਂ ਨੇ, ਸਾਰੇ ਮਸਲੇ ਹੱਲ ਕਰਨ ਵਾਸਤੇ ਜਥੇਬੰਦੀਆਂ ਨੂੰ ਬੁਲਾਇਆ ਜਾਵੇ, ਬਹਿ ਕੇ ਉਹਨਾਂ ਨਾਲ ਗੱਲਬਾਤ ਕੀਤੀ ਜਾਵੇ, ਇਹ ਮਸਲੇ ਜਿਹੜੇ ਨੇ ਹੱਲ ਕੀਤੇ ਜਾਣ ਤੇ ਇਹ ਜਿਹੜੇ ਜਾਮ ਹੋਏ ਨੇ, ਜਿਹੜੇ ਰੋਡ ਨੇ, ਇਹ ਖੁੱਲ੍ਹਣੇ ਚਾਹੀਦੇ ਆ। ਲੋਕਾਂ ਦਾ ਜਿਹੜਾ ਸਾਡੇ ਤੇ ਗੁੱਸਾ ਫੁੱਟ ਰਿਹਾ ਉਹ ਨਹੀਂ ਆਉਣ ਦੇਣਾ ਚਾਹੀਦਾ, ਸਾਨੂੰ ਆਪਣੇ ਉੱਤੇ ਇਲਜ਼ਾਮ ਨਹੀਂ ਲੈਣਾ ਚਾਹੀਦਾ, ਕਿਉਂਕਿ ਉਸ ਟਾਈਮ ਬੜਾ ਸਮਾਂ ਸੀ, ਹੁਣ ਤਾਂ ਚਲੋ ਸਰਕਾਰ ਬਣ ਗਈ। ਅਸੀਂ ਉਦੋਂ ਤੋਂ ਹੀ ਇਹ ਗੱਲ ਕਹਿੰਦੇ ਹਾਂ ਕਿ ਖਤਮ ਕਰ ਦੇਣਾ ਚਾਹੀਦਾ ਜਿਹੜਾ ਇੱਥੇ ਮੋਰਚਾ ਲੱਗਿਆ ਹੋਇਆ।
ਤੁਹਾਡੀ ਜਥੇਬੰਦੀ ਨਾਲ ਸਰਦਾਰ ਪੰਧੇਰ ਦੀ ਜਾਂ ਡੱਲੇਵਾਲ ਸਾਹਿਬ ਦੀ ਕੋਈ ਗੱਲ ਹੋਈ ਆਪਣੇ ਤੌਰ ਤੇ?
ਨਾ ਜੀ, ਹੁਣ ਨਹੀਂ ਕਦੀ ਹੋਈ। ਉਦੋਂ ਹੀ ਜਦੋਂ ਮੈਂ ਪਹਿਲਾਂ ਗਿਆ ਸੀ, ਸੋਲਾਂ ਤਰੀਕ ਨੂੰ ਗਏ ਸੀ, ਤੇਰਾਂ ਨੂੰ ਧਰਨਾ ਲੱਗਿਆ, ਸੋਲਾਂ ਨੂੰ ਅਸੀਂ ਗਏ ਸਾਂ ਉੱਥੇ, ਤੇ ਉਦੋਂ ਦੀਆਂ ਗੱਲਾਂ ਹੋਈਆਂ। ਉਦੋਂ ਬਾਅਦ ਕੋਈ ਸਾਨੂੰ ਐ ਮਹਿਸੂਸ ਹੋਇਆ ਵੀ ਅਸਲ 'ਚ ਅਸੀਂ ਹੌਲੀ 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 ਲੋਕਾਂ ਦੇ ਮਨ 'ਚੋਂ ਉਤਰਨ ਨਾ ਕਿਤੇ ਲੱਗ ਜਾਈਏ। ਲੋਕ ਸੋਚਣ ਲੱਗ ਗਏ ਵੀ ਧਰਨਾ ਗਲਤ ਲੱਗ ਗਿਆ, ਧਰਨਾ ਸਹੀ ਨਹੀਂ। ਲੋਕਾਂ ਨੂੰ ਅਸੀਂ ਵੀ ਬੜਾ ਸਮਝਾਉਣ ਦਾ ਯਤਨ ਕੀਤਾ। ਉਸ ਤੋਂ ਬਾਅਦ ਮਹੀਨਾ ਉਰੇ ਲੱਗ ਗਿਆ, ਸਾਡੇ ਇਲਾਕੇ ਨੇ ਲਾਤਾ, ਇਲਾਕਾ ਇਕੱਠਾ ਹੋਇਆ। ਆ ਬੈਠੇ ਨੇ ਮੁੰਡਾ ਅਨਮੋਲ ਹੋਣੀ, ਇਹ ਸਾਰੇ ਰਲ ਕੇ ਮੇਰੇ ਕੋਲ ਆਏ, ਮੈਨੂੰ ਕਹਿਣ ਲੱਗੇ ਇੱਥੇ ਕਿਉਂ ਨਹੀਂ ਬਹਿੰਦੇ ਜੀ, ਆਪਾਂ ਇੱਥੇ ਬਹੀਏ। ਸਾਨੂੰ ਬਹਿਣਾ ਪਿਆ ਉੱਥੇ ਪੂਰਾ ਮਹੀਨਾ, ਪਰ ਉਹ ਵੀ ਮਹਿਸੂਸ ਹੁੰਦਾ ਸੀ ਵੀ ਗਲਤ ਆ। ਉੱਥੇ ਸਾਡੇ ਕੋਲ ਲੋਕ ਆਏ ਹਰਿਆਣੇ ਦੇ ਵੀ ਤੁਸੀਂ ਐਂ ਕਰੋ ਜੀ, ਤੁਸੀਂ ਜੇ ਧਰਨਾ ਖੋਲ੍ਹ ਦਿਓ, ਅਸੀਂ ਅਗਲੇ ਹਰਿਆਣੇ ਨਾਲ ਗੱਲ ਕਰਕੇ ਪ੍ਰਸ਼ਾਸਨ ਨਾਲ ਤੇ ਸਾਰਾ ਚਾਲੂ ਕਰਾ ਦਿਆਂਗੇ। ਅਸੀਂ ਆਖਿਆ ਠੀਕ ਹੈ ਜੀ, ਬਿਲਕੁਲ, ਜੇ ਤੁਸੀਂ ਚਾਲੂ ਕਰਾਉਂਦੇ ਹੋ ਤਾਂ ਕਰਾ ਲਓ, ਅੱਗੇ ਤੋਂ ਕੋਈ ਗੱਲ ਕਰਨ ਵਾਲਾ ਹੈ ਹੀ ਨਹੀਂ। ਨਵੀਂ ਸਰਕਾਰ ਨੇ ਆ ਕੇ ਗੱਲ ਕਰਨੀ ਹੈ, ਕੋਡ ਆਫ ਕੰਟੈਕਟ ਆ, ਇਹਦੇ 'ਚ ਗੱਲ ਹੋਣੀ ਹੋਣੀ ਕਿਸੇ ਦੀ, ਹਨਾ। ਤੇ ਉਹ ਅਸੀਂ ਜਦੋਂ ਖੋਲ੍ਹਿਆ ਤੇ ਦੋ ਕੁ ਦਿਨ ਬਾਅਦ ਉਹਨਾਂ ਨੇ ਸਾਰਾ ਖੁਲਾ ਦਿੱਤਾ। ਇਹ ਇਸੇ ਤਰ੍ਹਾਂ ਇਹ ਵੀ ਜਿਹੜਾ ਇਹ ਮੋਰਚਾ ਹੈ, ਹੁਣ ਤਾਂ ਸਰਕਾਰ ਨੂੰ ਗੱਲ ਕਰ ਲੈਣੀ ਚਾਹੀਦੀ। ਹੁਣ ਅੱਜ ਆਪਾਂ ਕਹੀਏ ਨਾ ਖਤਮ ਕਰ ਦਿਓ, ਅੱਜ ਨਹੀਂ ਉਹ ਗੱਲ ਢੁਕਵੀਂ ਬਣਦੀ, ਇਹ ਤੋਂ ਪਹਿਲਾਂ ਸੀ। ਹੁਣ ਤਾਂ ਸਰਕਾਰ ਨੂੰ ਪਹਿਲ ਕਦਮੀ ਕਰਕੇ ਕਿਸਾਨਾਂ ਨੂੰ ਬੁਲਾਉਣਾ ਚਾਹੀਦਾ, ਗੱਲ ਕਰਨੀ ਚਾਹੀਦੀ ਹੈ, ਗੱਲ ਕਰਕੇ ਜਿਹੜੇ ਮਸਲੇ ਨੂੰ ਹੱਲ ਕਰਕੇ ਇਹ ਇਹ ਜਿਹੜੇ ਮੋਰਚੇ ਲੱਗੇ ਹੋਏ ਨੇ ਉਠਾਉਣੇ।